ਮੈਂ Jassabhaloor ਵਾਲਾ ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਕਰਦੇ ਹਾਂ Kabaddi001 ਦੇ ਉੱਤੇ। ਦੋਸਤੋ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ SUBSCRIBE ਕਰ ਦਿਓ ਤੇ ਨਾਲ ਹੀ ਬੈਲ ਦੇ ਆਈਕੋਨ ਨੂੰ ਦਬਾ ਲਓ, ਤਾਂ ਜੋ ਕਬੱਡੀ ਦੀ ਹਰੇਕ ਇਨਫੋਰਮੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਸਭ ਤੋਂ ਪਹਿਲਾਂ। ਅਤੇ ਨਾਲ ਹੀ ਸਾਡੇ ਫੇਸਬੁੱਕ ਪੇਜ Kabaddi001 ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਦਿਓ।
ਹਾਂਜੀ ਦੋਸਤੋ, ਅੱਜ ਆਪਾਂ ਤੁਹਾਡੇ ਲਈ ਜਾਣਕਾਰੀ ਲੈ ਕੇ ਆਏ ਹਾਂ ਘੁਮਿਆਰੇ ਦੇ Kabaddi cup ਦੀ, ਜਿੱਥੇ ਕਿ ਅੱਜ ਕਬੱਡੀ ਓਪਨ ਦੇ ਮੈਚ ਕਰਵਾਏ ਜਾਣਗੇ। ਦੇਖੋ ਕਿਹੜੀਆਂ ਕਿਹੜੀਆਂ ਟੀਮਾਂ ਖੇਡਣਗੀਆਂ। ਹਾਂਜੀ ਦੋਸਤੋ, ਫਰੀਦਕੋਟ ਜ਼ਿਲ੍ਹੇ ਦੇ ਪਿੰਡ ਘੁਮਿਆਰੇ ਵਿਖੇ ਅੱਜ ਕਬੱਡੀ ਦੇ ਮੈਚ ਹੋਣਗੇ। ਤਿੰਨ ਪਲੇਅਰ ਬਾਹਰੋਂ ਖੇਡਣਗੇ। ਪਹਿਲਾ ਇਨਾਮ 51,000, ਦੂਜਾ ਇਨਾਮ 41,000 ਰੁਪਏ ਹੋਵੇਗਾ ਦੋਸਤੋ। ਹਾਂਜੀ, ਜੇਕਰ ਟੀਮਾਂ ਦੀ ਗੱਲ ਕਰੀਏ ਤਾਂ ਇੱਥੇ ਹੁਣ ਤੱਕ ਜੋ ਆਪਣੇ ਕੋਲੇ ਜਾਣਕਾਰੀ ਆਈ ਆ ਦੋਸਤੋ, ਟੀਮਾਂ ਬਣੀਆਂ ਹੋਈਆਂ ਹਨ। ਪਹਿਲੀ ਟੀਮ ਬਣੀ ਆ ਭਲੂਰ ਦੀ, ਜਿਸ ਵਿੱਚ ਡੈਂਪੀ, ਗੁਰਪਿੰਦਰ ਵੈਲੀ, ਗੋਸ਼ਾ ਰੌਂਤਾ, ਰਾਜਾ ਧੂਰਕੋਟ ਤੇ ਹੈਰੀ ਮੀਨੀਆਂ ਖੇਡਣਗੇ ਦੋਸਤੋ। ਇਹ ਟੀਮ ਘੁਮਿਆਰੇ ਦੇ Kabaddi cup 'ਤੇ ਖੇਡੇਗੀ। ਹਾਂਜੀ ਦੋਸਤੋ, ਅਗਲੀ ਟੀਮ ਦੀ ਗੱਲ ਕਰੀਏ ਤਾਂ ਟੀਮ ਬਣੀ ਹੋਈ ਆ ਜੰਡ ਵਾਲੇ ਦੀ, ਜਿਸ ਵਿੱਚ ਗੋਰਾ, ਗੱਗੀ ਤੇ ਗੱਗੂ ਜੰਡ ਵਾਲਾ, ਹੈਪੀ ਕੜਿਆਲ, ਹੈਪੀ ਭਾਂਗਰ ਤੇ ਰੰਮੀ ਲਾਲਬਾਈ ਖੇਡਣਗੇ। ਇਸ ਟੀਮ ਦੇ ਸਪਾਂਸਰ ਅਰਸ਼ ਆਸਟ੍ਰੇਲੀਆ, ਮੀਕਾ ਢਿੱਲੋਂ ਨਿਊਜ਼ੀਲੈਂਡ ਤੇ ਕੰਮਾ ਆਸਟ੍ਰੇਲੀਆ ਹਨ ਦੋਸਤੋ। ਹਾਂਜੀ ਦੋਸਤੋ, ਅਗਲੀ ਟੀਮ ਬਣੀ ਹੋਈ ਆ ਦੁੱਲੇ ਵਾਲੇ ਦੀ, ਜਿਸ ਵਿੱਚ ਬੱਲੀ, ਜੱਗੀ ਤੇ ਪੰਮਾ ਦੁੱਲੇ ਵਾਲਾ, ਕਾਂਤਾ ਭਾਈ ਰੂਪਾ, ਖਰਾਜੀ ਸਮਾਧ ਤੇ ਜੱਸਾ ਮਣੀਆਂ ਵਾਲਾ ਖੇਡਣਗੇ ਦੋਸਤੋ। ਇਹ ਟੀਮ ਵੀ ਘੁਮਿਆਰੇ ਦੇ Kabaddi cup ਤੇ ਖੇਡੇਗੀ। ਹਾਂਜੀ ਦੋਸਤੋ, ਅਗਲੀ ਟੀਮ ਬਣੀ ਹੋਈ ਆ ਭਲੂਰ ਦੀ, ਜਿਸ ਵਿੱਚ ਦੀਪ ਮਣੀ, ਵੈਲੀ ਹਰਪ੍ਰੀਤ, ਪੱਪੂ ਮੱਤਾ, ਰਾਜਵਿੰਦਰ ਭਾਂਗਰ ਤੇ ਗੁਰੀ ਰਾਮਗੜ੍ਹ ਖੇਡਣਗੇ। ਇਹ ਟੀਮ ਵੀ ਘੁਮਿਆਰੇ ਦੇ ਮੇਲੇ 'ਤੇ ਖੇਡੇਗੀ। ਹਾਂਜੀ ਦੋਸਤੋ, ਇਹ ਸੀ ਹੁਣ ਤੱਕ ਦੀਆਂ ਜਿੰਨੀ ਕੁ ਆਪਾਂ ਨੂੰ ਜਾਣਕਾਰੀ ਮਿਲੀ ਟੀਮਾਂ ਦੀ, ਉਹ ਆਪਾਂ ਤੁਹਾਡੇ ਨਾਲ ਸ਼ੇਅਰ ਕੀਤੀ। ਜੇ ਕੋਈ ਹੋਰ ਜਾਣਕਾਰੀ ਮਿਲੂਗੀ, ਉਹ ਆਪਾਂ ਆਪਣੇ ਇੰਸਟਾਗ੍ਰਾਮ ਪੇਜ 'ਤੇ ਸਾਂਝੀ ਕਰਾਂਗੇ। ਜੇਕਰ ਚੈਨਲ ਨੂੰ SUBSCRIBE ਨਹੀਂ ਕੀਤਾ, SUBSCRIBE ਕਰ ਲਓ, ਨਾਲ ਹੀ ਬੈਲ ਦਾ ਆਈਕਨ ਦਬਾ ਲਓ। ਧੰਨਵਾਦ ਦੋਸਤੋ।